ਰੱਖੜੀ ਦੇ ਵਿੱਚ ਭੈਣ ਭਰਾ ਦਾ ਇੱਕ ਬੜਾ ਪਵਿੱਤਰ ਤੇ ਸੱਚਾ ਤਿਉਹਾਰ ਹੈ। ਧਾਗਾ ਪ੍ਰੇਮ ਦਾ ਪ੍ਰਤੀਕ, ਰੱਖੜੀ ਉਹੀ ਰਹਿਣੀ ਹੈ ਜਿਹੜੀ ਅੱਜ ਤੋਂ ਪੁਰਾਣੇ ਸਮਿਆਂ 'ਚ ਸੀਗੀ। ਸਿਰਫ ਟਾਈਮ ਟੂ ਟਾਈਮ ਉਸ ਦੀ ਲੁੱਕ ਚੇਂਜ ਹੋ ਗਈ। ਅੱਗੇ ਲਾਲ ਰੰਗ ਨੂੰ ਬੜੀ ਜ਼ਿਆਦਾ ਇੰਪੋਰਟੈਂਸ ਦਿੱਤੀ ਜਾਂਦੀ ਸੀ, ਹੁਣ yellow, pink, green, opaque colour, ਅੱਛੇ ਅੱਛੇ ਕਲਰਫੁੱਲ, ਬਿਊਟੀਫੁਲ ਜਿਹੜੇ ਕਲਰ ਆ, ਸਭ ਵਿਕਦੇ ਆ ਜੀ। ਹੁਣ ਕੁਛ ਨਾ ਕੁਛ ਨਿਆ ਚਾਹੀਦਾ ਤੇ ਤੁਹਾਡਾ ਬਿਜ਼ਨਸ ਹੈ ਜਿਹੜਾ ਟਰੈਕ ਤੇ ਜਾਂਦਾ। ਤੁਹਾਨੂੰ ਮਾਰਕੀਟ ਨੂੰ ਡਿਮਾਂਡਿੰਗ ਦੇ ਅਕੋਰਡਿੰਗ, ਕੀ ਡਿਮਾਂਡ, ਉਹਦੇ ਅਕੋਰਡਿੰਗ ਤੁਹਾਨੂੰ ਚੱਲਣਾ ਪੈਂਦਾ। ਮਾਲਿਕ ਦੀ ਦਇਆ ਕਿਰਪਾ ਦੇ ਨਾਲ ਜੰਮੂ, ਹਿਮਾਚਲ, ਹਰ ਸਾਈਡ ਤੋਂ ਕਸਟਮਰ ਬਟਾਲਾ ਸਾਡੇ ਕੋਲ ਆਉਂਦਾ। ਸਾਨੂੰ ਸਾਰਿਆਂ ਨੂੰ, ਸਾਰਿਆਂ ਦੀ ਸੋਚ ਨੂੰ ਲੈ ਕੇ ਹਰ ਤਰ੍ਹਾਂ ਦੀ ਆਈਟਮ ਮਿਕਸ ਕਰਕੇ ਬਣਾਉਣੀ ਪੈਂਦੀ ਹੈ।
Jan Hetaishi, टीआरपी नहीं, भरोसा आपका।
Trend time to time Har trade ਦਾ ਬਦਲਦਾ ਰਹਿੰਦਾ। ਰੱਖੜੀ ਦੇ ਵਿੱਚ ਭੈਣ ਭਰਾ ਦਾ ਇੱਕ ਬੜਾ ਪਵਿੱਤਰ ਤੇ ਸੱਚਾ ਤਿਉਹਾਰ ਹੈ, ਲੇਕਿਨ ਇਹਦੇ ਵਿੱਚ ਸਿਰਫ ਡਿਜ਼ਾਈਨਿੰਗ ਦੇ ਕੰਸੈਪਟ, ਕਲਰਿੰਗ ਵਗੈਰਾ ਚੇਂਜ ਹੁੰਦੀ ਹੈ, ਰੰਗ ਰੂਪ ਬਦਲ ਜਾਂਦੇ ਨੇ। ਧਾਗਾ ਪ੍ਰੇਮ ਦਾ ਪ੍ਰਤੀਕ, ਰੱਖੜੀ ਉਹੀ ਰਹਿਣੀ ਹੈ ਜਿਹੜੀ ਅੱਜ ਤੋਂ ਪੁਰਾਣੇ ਸਮਿਆਂ 'ਚ ਸੀਗੀ। ਸਿਰਫ ਟਾਈਮ ਟੂ ਟਾਈਮ ਉਸ ਦੀ ਲੁੱਕ ਚੇਂਜ ਹੋ ਗਈ। ਅੱਗੇ ਲਾਲ ਰੰਗ ਨੂੰ ਬੜੀ ਜ਼ਿਆਦਾ ਇੰਪੋਰਟੈਂਸ ਦਿੱਤੀ ਜਾਂਦੀ ਸੀ, ਹੁਣ yellow, pink, green, opaque colour, ਅੱਛੇ ਅੱਛੇ ਕਲਰਫੁੱਲ, ਬਿਊਟੀਫੁਲ ਜਿਹੜੇ ਕਲਰ ਆ, ਸਭ ਵਿਕਦੇ ਆ ਜੀ ਹੁਣ। ਉਸ ਦੇ ਨਾਲ ਨਾਲ ਬੱਚਿਆਂ ਦੀ ਕੋਈ ਆਈਟਮ, ਲਾਈਟਿੰਗ ਵਾਲੀ, ਗਿਫਟ ਆਈਟਮ, ਹਰ ਤਰ੍ਹਾਂ ਦੀ ਜੋ ਤੁਸੀਂ ਚਾਹੋ, ਕਸਟਮਰ ਕੀ ਮੰਗਦਾ, ਉਹ ਤੁਹਾਨੂੰ ਰੈਡੀ ਕਰਨਾ ਪਏਗਾ ਜੀ। ਦੁਕਾਨਦਾਰ ਹੀ ਮੰਗਦਾ ਹੈ, ਫਿਰ ਸਾਨੂੰ ਦੱਸਦਾ ਜੀ ਸਾਡੀ ਇਹ ਡਿਮਾਂਡ ਹੈ। ਲਾਸਟ ਈਅਰ ਸਾਡੇ ਕੋਲੋਂ ਡਿਮਾਂਡ ਕੀਤੀ ਗਈ ਸੀ ਕਿ ਮਾਰਕੀਟ ਦੇ ਵਿੱਚ ਜਿਹੜੀ ਬੱਚੇ ਦੀ ਬੇਕਰੀ ਆਈਟਮ 'ਚ ਟੋਕਰੀ ਵਿਕਦੀ ਹੈ, ਉਸ ਤੋਂ ਕੁਛ ਹਟ ਕੇ ਸਾਨੂੰ ਬਣਾ ਕੇ ਦਿਖਾਇਆ ਜਾਏ, ਦਿੱਤਾ ਜਾਏ। ਉਹ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖਦੇ ਹੋਇਆਂ ਅਸੀਂ ਇੱਕ ਕੋਂਬੋ ਪੈਕ ਬਣਾਇਆ। ਇੱਕ ਭੈਣ ਆਪਣੇ ਭਰਾ ਦੇ ਲਈ ਉਹ ਪਰਚੇਸ ਕਰਕੇ ਜਦੋਂ ਉਸ ਭਰਾ ਨੂੰ ਆਪਣੇ ਨੂੰ ਰੱਖੜੀ ਵੀ ਬੰਨ੍ਹੇਗੀ ਤੇ ਖਾਣ ਪੀਣ ਦਾ ਫੂਡ ਆਈਟਮ ਅੱਛੀ ਤੋਂ ਅੱਛੀ ਦੇਗੀ, ਉਹ ਬੱਚੇ ਦੀ ਇੱਕ ਖੁਸ਼ੀ ਦਾ ਟਿਕਾਣਾ ਹੀ ਨਹੀਂ ਹੋਏਗਾ ਜੀ। ਉਸ ਚੀਜ਼ ਨੂੰ ਸੋਚਦੇ ਹੋਇਆਂ ਇੱਕ ਅੱਛਾ ਛੋਟਾ ਜਿਹਾ ਗਿਫਟ ਕੋਂਬੋ ਪੈਕ ਬਣਾ ਕੇ ਮਾਰਕੀਟ ਦੇ ਵਿੱਚ ਦਿੱਤਾ, ਵਿਕ ਰਿਹਾ ਜੀ, ਉਹ ਬਹੁਤ ਵਿਕ। ਕੁਛ ਨਾ ਕੁਛ ਨਿਆ ਚਾਹੀਦਾ ਤੇ ਤੁਹਾਡਾ ਬਿਜ਼ਨਸ ਹੈ ਜਿਹੜਾ ਟਰੈਕ ਤੇ ਜਾਂਦਾ। ਡਿਮਾਂਡ ਕੜੇ, ਜਿਸ ਤਰ੍ਹਾਂ ਸਮਝ ਲਓ ਕਿ ਭਾਬੀ ਦਾ ਲੂੰਬਾ, ਪੇਅਰ ਸੈੱਟ, ਰੱਖੜੀ ਦੇ ਵਿੱਚ ਫੈਂਸੀ ਕੰਸੈਪਟ, ਅੱਛੇ ਕਲਰ, ਤੁਹਾਨੂੰ ਮਾਰਕੀਟ ਨੂੰ ਡਿਮਾਂਡਿੰਗ ਦੇ ਅਕੋਰਡਿੰਗ, ਕੀ ਡਿਮਾਂਡ, ਉਹਦੇ ਅਕੋਰਡਿੰਗ ਤੁਹਾਨੂੰ ਚੱਲਣਾ ਪੈਂਦਾ ਜੀ। ਮਟੀਰੀਅਲ ਦੀ ਦੇਖੋ ਜੀ, ਹਰ ਤਰ੍ਹਾਂ ਦੀ ਸੈਟਿੰਗ ਆਲਰੇਡੀ ਬੇਸਿਕਲੀ ਚੱਲਦੀ ਹੁੰਦੀ ਹੈ, ਪੁਰਾਣੀ ਚੱਲ ਰਹੀ ਹੈ ਸਾਰੀ, ਪਰ ਸਮਝ ਹੀ ਹੈ ਜੀ ਕਿੱਥੋਂ ਕੀ ਲੈਣਾ, ਓਨਾ ਕੁ ਲੈ ਲਈਦਾ ਜੀ। ਮਾਲਿਕ ਦੀ ਦਇਆ ਕਿਰਪਾ ਦੇ ਨਾਲ ਜੰਮੂ, ਹਿਮਾਚਲ, ਹਰ ਸਾਈਡ ਤੋਂ ਕਸਟਮਰ ਬਟਾਲਾ ਸਾਡੇ ਕੋਲ ਆਉਂਦਾ। ਉਸ ਦਾ ਜੀ ਆਇਆਂ ਨੂੰ ਅੱਜ ਵੀ ਹੈ, ਕੱਲ੍ਹ ਵੀ ਹੈ, ਬੜਾ ਸਤਿਕਾਰ ਕਰਦੇ ਹਾਂ ਜੀ। ਗਾਹਕ ਰੱਬ ਦਾ ਰੂਪ ਆ।
ਜੰਮੂ ਦੀ ਜਿਹੜੀ ਡਿਮਾਂਡ ਆ, ਉਹ ਥੋੜੀ ਫੈਂਸੀ ਲੁੱਕ ਦੀ ਹੈਗੀ, ਲੇਕਿਨ ਹਿਮਾਚਲ ਅੱਜ ਵੀ ਟ੍ਰੈਡੀਸ਼ਨਲ ਜਿਹੜੇ ਰੈੱਡ ਕਲਰ, ਮੌਲੀ ਕਲਰ ਨੂੰ ਬੜੀ ਪ੍ਰੈਫਰੈਂਸ ਦਿੰਦੇ ਨੇ, ਲਾਲ ਰੰਗ ਨੂੰ, ਮੋਟੇ-ਮੋਟੇ ਡਿਜ਼ਾਈਨ, ਅੱਛੇ ਲੁੱਕ ਦੀ ਡਿਜ਼ਾਈਨ। ਜੰਮੂ ਦੇ ਵਿੱਚ ਫਿਰ ਵੀ ਫੈਂਸੀ ਆਈਟਮ ਬੜੀ ਵਿਕਦੀ ਹੈ, ਪੰਜਾਬ ਦੇ ਵਿੱਚ ਵੀ ਵਿਕਦੀ ਹੈ। ਸਾਨੂੰ ਸਾਰਿਆਂ ਨੂੰ, ਸਾਰਿਆਂ ਦੀ ਸੋਚ ਨੂੰ ਲੈ ਕੇ ਹਰ ਤਰ੍ਹਾਂ ਦੀ ਆਈਟਮ ਮਿਕਸ ਕਰਕੇ ਬਣਾਉਣੀ ਪੈਂਦੀ ਹੈ ਜੀ।